ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੀਰੇ ਕੋਲ ਵੈੜਾਂ ਤਿੰਨ ਆ ਗਈਆਂ ਨੇ, ਸੂਈਆਂ ਨੇ, ਗੱਬਣਾ ਨੇ ਤੇ ਚੰਗੀ ਮੈਂਹ ਹੈਗੀ ਵੀਰੇ ਉਹ ਗੱਬਣਾ। ਤਾਂ ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਵੀਰ ਜੀ, ਕੀ ਹਾਲ ਆ?
ਵਧੀਆ ਵੀਰੇ, ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਹੋਰ ਪਰਿਵਾਰ ਦੀ ਸਿਹਤਾਂ ਦੀ ਠੀਕ ਠਾਕ?
ਹਾਂ, ਵਧੀਆ, ਸਭ ਵਧੀਆ ਵੀਰੇ।
ਪਹਿਲਾਂ ਤੇ ਮੇਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ, ਤੇਰਾ ਚੈਨਲ ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ। ਆ ਨਾਂ ਦੱਸੀ ਵੀਰੇ ਆਪਣਾ।
ਹਾਂਜੀ ਹਾਂਜੀ। ਨਾਂ ਵੀਰ ਜੀ ਮੇਰਾ ਮਹਿੰਦਰ ਸਿੰਘ, ਪਿੰਡ ਚੋਗਾਵਾਂ ਰੂਪਵਾਲੀ ਜੋ।
ਹਾਂਜੀ।
ਜਨਮ ਸਥਾਨ ਬਾਬਾ ਬੁੱਢਾ ਸਾਹਿਬ ਆਪਣੇ ਤੋਂ ਇੱਥੋਂ 1.5 ਕਿਲੋਮੀਟਰ ਆ।
ਠੀਕ ਆ ਜੀ।
ਹਾਂਜੀ, ਨੰਬਰ ਆਪਣਾ ਹੈਗਾ ਜੀ 7526 933088।
ਹਾਂ ਹਾਂਜੀ। ਠੀਕ ਆ ਜੀ।
ਹਾਂਜੀ।
ਤਾਂ ਵੀਰੇ ਅੱਜ ਆ ਗਏ ਆਪਣੇ ਕੋਲ ਤਿੰਨ ਚਾਰ ਪਸ਼ੂ ਆ ਗਏ ਹਨਾ?
ਮੈਂ ਨਾ ਵੀਰ ਜੀ ਤਿੰਨ ਆਪਣੇ ਕੋਲ ਵਹਿੜਾਂ ਵਾ, ਇੱਕ ਬਾਹਰ ਬੰਨੀ ਆ ਥੋੜੀ ਜਗ੍ਹਾ ਦੇ ਕਰਕੇ ਥੋੜਾ ਤੰਗ ਆ, ਨਹੀਂ ਇੱਥੇ ਹੋ ਜਾਂਦਾ।
ਠੀਕ ਹੈ। ਹਾਂਜੀ ਹਾਂਜੀ ਹਾਂਜੀ, ਠੀਕ ਆ।
ਹਾਂਜੀ, ਸੂਈ ਵੱਛੀ ਬਹੁਤ ਜ਼ਿਆਦਾ ਚੰਗੀ ਜਰਸੀ ਆਪਣੇ ਕੋਲ।
ਅੱਛਾ, ਉਹ ਬਾਹਰ ਬੰਨੀ ਇੱਕ ਹਨਾ।
ਹਾਂਜੀ।
ਤਾਂ ਵੀਰਾਂ ਨੂੰ ਬੇਨਤੀ ਹੈ ਵੀਰੇ, ਵੀਡੀਓ ਐਂਡ ਤਾਈਂ ਵੇਖਿਓ ਹਨਾ। ਤਾਂ ਰੇਟ ਵੀ ਜਾਇਜ਼ ਆ।
ਮੈਂ ਨਾ ਬਹੁਤ ਵੀਰ ਜੀ ਆ ਚੰਗੇ ਪੀਸ ਦੇਣੇ ਅੱਜ ਤੇ ਉੜਦੀਆਂ ਵਾਲੇ ਇਹ ਮਹਿੰਦਰ ਕੋ ਮਿਲਣੇ।
ਉੜਦੀਆਂ ਵਾਲੇ।
ਇੱਕ ਗੱਲ ਪਹਿਲਾਂ ਦੱਸ ਦੇਣੀ ਆਪਾਂ, ਮਹਿੰਦਰ ਕੋ ਮਿਲਣੇ।
ਇਹ ਨਹੀਂ, ਮਹਿੰਦਰ ਕੋ।
ਆਹ ਪੀਸ ਇੱਧਰ ਵੇਖਿਓ, ਆਹ ਮਿਲਣਾ, ਆਹ ਥਾਂ ਨਹੀਂ ਲੱਭਣਾ ਕਿਤੇ ਤੇ ਆਹ ਪੀਸ ਨਹੀਂ ਲੱਭਣੇ ਕਿਤੇ।
ਮਹਿੰਦਰ ਮਹਿੰਦਰ ਹੁੰਦੀ ਆ ਹਰ ਵੀਡੀਓ 'ਚ। ਕਿਆ ਬਾਤ ਹੈ ਜੀ। ਥਣ ਗੁਲਾਬੀ ਮਹਿੰਦਰ ਕੋ।
ਇਹ ਮਿਲਣੇ ਮਹਿੰਦਰ ਕੋ, ਬਹੁਤ ਜ਼ਿਆਦਾ ਚੰਗਾ ਪੀਸ ਆ ਤੇ ਉੜਦੀਆਂ ਵਾਲਾ ਕਰ ਦੇਣਾ ਕੁਲਜਿੰਦਰ ਵੀਰ।
ਤੇ ਰੇਟ ਵੀ ਉੜਦੀਆਂ ਵਾਲੇ ਇੱਥੋਂ। ਤੇ ਕਿੰਨੇ ਦਿਨ ਵੀਰੇ ਬਾਕੀ ਆ ਸੂਣ ਚ ਇਹਦੇ?
ਇਹ ਵੀਰ ਜੀ ਦਿਨ 15 ਲੈ ਜਾਊਗੀ ਗਰੰਟੀਆਂ।
15 ਦਿਨ। ਠੀਕ ਹੈ।
ਹਾਂ, ਵਿਖਾਓ ਤੇ ਸਹੀ ਵੱਛੀ ਹੈ, ਬਹੁਤ ਜ਼ਿਆਦਾ ਚੰਗੀ ਆ।
ਥਣ ਵੀ ਚੰਗਾ ਸਪੈਸ਼ਲ। ਠੀਕ ਆ ਜੀ। ਤਾਂ ਦਿਨ 15 ਬਾਕੀ। ਖੋਲੋ ਵੀਰ ਜੀ। ਤਾਂ ਵੇਖੋ ਵੀਰੋ, ਚੈੱਕ ਕਰ ਲਿਓ, ਪ੍ਰਿੰਟ ਪ੍ਰਿੰਟ ਵੈੜ ਦਾ ਬਹੁਤ ਆ। ਦਿਨ 15 ਵੀਰ ਕਹਿੰਦਾ ਲੈ ਜੂ ਜਰੂਰ। ਥਣ ਥੁਣ ਵੀ ਐਨ ਚੰਗਾ ਗੁਲਾਬੀ ਲੱਗਿਆ ਵੈੜ ਨੂੰ।
ਹੈ ਕਿ ਨਹੀਂ ਪੀਸ ਹੀ ਆ, ਬਹੁਤ ਜ਼ਿਆਦਾ ਚੰਗਾ ਤੋਹਫਾ ਵਾ
ਸੋਹਣੀ ਵੈੜ ਆ ਵੀਰੇ, ਕੱਦ ਕਾਠ ਵਾਲੀ ਆ। ਤਾਂ ਰਾਜੀ ਰੂਜੀ ਵੀ ਬਹੁਤ ਆ ਵੀਰਿਓ। ਥਣ ਵੀ ਬੜਾ ਪਿਆਰਾ ਲੱਗਿਆ ਵੈੜ ਨੂੰ।
ਕੁਲਜਿੰਦਰ ਵੀਰ। ਆਹ ਵਿਖਾ ਹੀ ਦੇ ਮਾੜੀ ਜੀ ਵਿੱਚ ਜਰਸੀ ਸੂਈ, ਬਹੁਤ ਜ਼ਿਆਦਾ ਚੰਗੀ ਵੱਛੀ ਸੂਈ ਆ।
ਹਾਂਜੀ। ਇਹ ਜਰਸੀ ਆਪਾਂ ਹਨਾ ਜਿਹੜੀ ਲਾਸਟ ਤੇ ਵਿਖਾਲਦੇ ਆ। ਠੀਕ ਠੀਕ ਆ ਜੀ।
ਇੱਧਰ ਦੇਖੋ ਸਾਹਿਬ ਜੀ, ਬਹੁਤ ਜ਼ਿਆਦਾ ਠੰਡੀ ਬੜੀ ਇੱਧਰੇ
ਕਿਆ ਬਾਤ ਹੈ।
ਹੈ ਕਿ ਨਹੀਂ ਪੀਸ ਚੰਗਾ।
ਆ ਦਿਨ ਤਾਂ 10 12 15 ਲੈ ਜੂ, ਪਰ ਬਣੂ ਬਹੁਤ
ਮੈਂ ਨਾ ਦੇਣ ਲੈ ਜੂਗੀ, ਪਰ ਵੱਛੀ ਦੀ ਕੁਆਲਿਟੀ ਵਿਖਾ, ਬੂਥੀ ਵੇ ਆਈ ਬੂਥੀ ਲੱਗੀ ਯਾਰ ਨੂੰ, ਇਹਨੂੰ ਆਂਦੇ ਬੂਥੀ ਏਦਾਂ ਦੀ।
ਬਹੁਤ ਸੋਹਣੀ ਵੈੜ ਆ ਜੀ। ਬਿਲਕੁਲ।
ਓਏ।
ਵੇਖੋ ਵੀਰੇ, ਕੱਦ ਕਾਠ, ਥਣ ਵੀ ਬੜਾ ਪਿਆਰਾ ਲੱਗਿਆ, ਪ੍ਰਿੰਟ ਵੀ ਬਹੁਤ ਆ ਵੈੜ ਤੇ।
ਟਾਈਮ ਜਲਦੀ ਚੱਲ ਇੱਥੇ ਗੱਲ।
ਤਾਂ ਸੋਹਣੀ ਵੈੜ ਆ। ਮੁੱਲ ਵੀਰੇ ਇਹਦਾ?
ਕੁਲਜਿੰਦਰ ਵੀਰ ਜਾਇਜ਼ ਹੀ ਆਪਾਂ ਮੁੱਲ ਇਹ ਮਿਲਣੇ ਮਹਿੰਦਰ ਕੋ ਜਾਇਜ਼ ਮੁੱਲ।
ਮਹਿੰਦਰ ਕੋ, ਬਿਲਕੁਲ ਬਿਲਕੁਲ।
ਇਹ ਜੇ ਕੋਈ ਭੈਣ ਭਰਾ ਫੋਨ ਕਰੇ ਆਪਾਂ ਨੂੰ ਜਿੱਦਾਂ ਮਰਜ਼ੀ, ਇਹ ਇੱਥੋਂ ਮਿਲਣੇ ਆ ਪੀਸ।
ਨਹੀਂ, ਜਾਇਜ਼।
ਹਾਂਜੀ, ਸਹੀ ਹੈ ਜਾਇਜ਼ ਜੀ।
ਕਿੰਨੇ ਦੀ ਜੀ? ਹਾਂਜੀ।
ਕੁਲਜਿੰਦਰ ਵੀਰ, ਵੱਛੀ ਤੇ ਹੈਗੀ ਆ 60,000 ਦੀ।
60 ਦੀ, ਠੀਕ ਆ ਜੀ।
55 ਦੀ ਦੇ ਦਈਏ।
ਠੀਕ ਆ, ਦੋ ਛੱਡ ਦਈਏ, 53,000 ਦੀ।
ਛੋਟੀ ਗੱਭਣ ਹੈਗੀ ਫਿਰ ਬੱਚੀ
50 ਦੀ।
50,000 ਦੀ?
ਆਹ ਕੋਈ ਭੈਣ ਭਰਾ ਫੋਨ ਕਰੇ, ਹੋਰ ਮਾਣ ਹੋਊਗਾ।
ਮੋੜ ਦੇਣੀ ਹਨਾ?
48,000 ਦੀ ਦੇਣੀ, ਹਾਂ ਨਾ।
48 ਦੀ?
ਹਾਂ, ਜੇ ਕਰਾਉਣਾ ਕੋਈ ਮਾਣ ਤੇ ਅੱਜ ਕਰਾਓ। ਆਫਰ ਹੀ ਆ।
1000 ਛੱਡ ਦੇ, 47 ਦੀ ਚੱਲ।
46 ਦੀ ਦੇਣੀ ਜਿਹੜੀ, ਹਾਂ ਨਾ।
46,000 ਦੀ।
ਹਾਂ।
ਤਾਂ ਵੇਖੋ ਵੀਰੇ, 46,000 ਦੀ ਹੋ ਜੂ, ਸੋਹਣੀ ਵੈੜ ਆ।
ਇਹ ਮਿਲਣੀ ਆ ਮਹਿੰਦਰ ਕੋਲ।
ਇਹ ਇੱਥੋਂ ਮਿਲਣੀ ਆ ਮਹਿੰਦਰ ਕੋਲੇ, ਹਨਾ ਵੀਰੇ? ਤਾਂ ਠੀਕ ਆ ਜੀ।
46,000 ਦੀ ਵੱਛੀ ਹਾਂ ਨਾ ਹੀ ਹੋਣੀ ਆ।
ਤਾਂ ਵੇਖੋ ਵੀਰੇ ਥਣਾਂ ਦੀ ਕੁਆਲਿਟੀ। ਤਾਂ ਹੁਣ ਹਾਂ ਨਾ 46,000 ਦੀ।
46,000 ਦੀ। ਕੁਲਜਿੰਦਰ ਵੀਰ ਜੀ, ਇੱਕ ਗੱਲ ਹੋਰ ਕਰਨੀ ਆਪਾਂ।
ਹਾਂਜੀ।
ਕੋਈ ਭੈਣ ਭਰਾ ਦਿਨ 10 ਲੈ ਜਾ, 15 ਲੈ ਜਾ, ਗਰੰਟੀ ਨਾ ਦੇ। ਆ ਬੱਚਾ ਪੱਕਾ ਵੈੜ ਦਾ, ਉਹ ਨਹੀਂ ਵੀ ਕੋਈ ਜ਼ਿਆਦਾ ਕੱਚੀ ਹੋਊਗੀ ਜਾਂ ਕਿੱਦਾਂ।
ਨਹੀਂ ਨਹੀਂ, ਲਾਈ ਪਈ ਆ।
ਹਾਂਜੀ ਹਾਂਜੀ।
ਤਾਂ ਹੁਣ ਹਾਂ ਨਾ 46,000 ਦੀ।
46,000 ਦੀ ਦੇਣੀ ਆ।
ਠੀਕ ਆ ਜੀ।
ਤੇ ਇੱਕ ਆ ਗਈ ਵੱਛੀ ਬਹੁਤ ਜ਼ਿਆਦਾ ਚੰਗੀ।
ਤਾਂ ਵੇਖੋ ਵੀਰੇ, ਸੋਹਣੀ ਵੈੜ ਆ, ਫੋਨ ਲਾ ਲਿਓ। ਹਾਂਜੀ ਵੀਰੇ, ਅਗਲੇ ਬੰਨੇ।
ਇਹ ਤੇ ਵੀ ਕੁਲਜਿੰਦਰ ਵੀਰ ਬਹੁਤਾ ਜ਼ਿਆਦਾ ਚੰਗਾ ਤੋਹਫਾ, ਬਹੁਤ ਠੰਡੀ ਠੰਡੀ ਬੜੀ ਆ।
ਪਹਿਲਣ ਆ?
ਪਹਿਲਣ ਵੱਛੀ, ਮੂੰਹੋਂ ਚਾਰ ਦੰਦ ਆ।
ਕਿਆ ਬਾਤ ਹੈ, ਖੋਲੋ ਇਹਨੂੰ।
ਬਹੁਤ ਜ਼ਿਆਦਾ ਚੰਗੀ ਆ।
ਰਾਜੀ ਰੂਜੀ ਬਹੁਤ ਆ।
ਮੈਂ ਨਾ ਹੈ ਹੀ ਚੰਗੀ ਆ ਸਾਰੀ ਦੇ।
ਤਾਂ ਵੇਖੋ ਵੀਰੇ, ਚੈੱਕ ਕਰ ਲਿਓ, ਸੋਹਣੀ ਵੈੜ ਆ, ਫੁੱਲ ਰਾਜੀ ਆ।
ਨਹੀਂ ਨਹੀਂ,
ਐ ਨਿੱਕਾ ਨਿੱਕਾ ਸਿੰਗ ਆ ਗਿਆ, ਝੁੰਗੀ ਚਿੱਟੇ ਸਿੰਗ ਵਾਲੀ ਆ ਗਈ ਵੀਰੇ।
ਝੁੰਗੀ ਝੁੰਗੀ ਜਿਹਨੂੰ ਝੁੰਗੀ ਕਹਿੰਦੇ ਆ। ਚਲੋ ਪਰਾਂ ਕਰ ਝੁੰਗੀ।
ਥਣ ਥੁਣ ਬੜਾ ਪਿਆਰਾ ਲੱਗਿਆ।
ਤੂੰ ਆਪਣੇ ਰੇਟ ਤੇ ਸਹੀ ਲੈ ਲਾ ਜਿੰਨਾ ਤੂੰ ਵੇਚਣਾ।
ਢਿੱਲਾਂ ਢੁੱਲਾਂ ਬਹੁਤ ਨਾ ਵੀਰਿਓ। ਸੋਹਣੀ ਵੈੜ ਆ, ਰਾਜੀ ਰੂਜੀ ਬਹੁਤ ਆ।
ਬਹੁਤ ਜ਼ਿਆਦਾ ਚੰਗੀ ਕੁਲਜਿੰਦਰ ਵੀਰ।
ਜਾਂਦੇ ਜੀ, ਘੁਮਾ ਲਓ ਵੀਰੇ, ਘੁਮਾ ਲਓ ਹੁਣ।
ਹੈ ਕਿ ਨਹੀਂ ਤੋਹਫਾ ਹੀ?
ਬਹੁਤ ਸੋਹਣੀ ਆ ਜੀ।
ਇਹ ਮਹਿੰਦਰ ਕੋ ਮਿਲਣੇ ਤੋਹਫੇ ਇਹਦਾ ਵੀ ਭਾਅ ਬਿਲਕੁਲ ਜਾਇਜ਼ ਹੋਊਗਾ।
ਇਹ ਮਹਿੰਦਰ ਮਹਿੰਦਰ ਆਵੇਂ ਨਹੀਂ ਹੋਈ, ਰੇਟ ਵੇਖਦਾ ਵੀਰ ਦਾ।
ਇੱਧਰ ਬੂਥੀ ਵੇ ਵੱਛੀ ਦੀ ਆ ਤੇ ਮਾੜੇ ਮੋਟੇ ਐਵੇਂ ਨਿੱਕੀਆਂ ਨਿੱਕੀਆਂ ਸਿੰਡੀਆਂ ਜਿਹੀਆਂ ਲੱਗੀਆਂ ਤੇ
ਬਿਲਕੁਲ ਰੇਟ ਜਾਇਜ਼। ਹਾਂ ਨਹੀਂ, ਠੀਕ ਹੈ ਮਹਿੰਦਰ ਸਿੰਘ। ਤਾਂ ਵੇਖੋ ਵੀਰ,
ਹੈ ਵੱਛੀ ਕੁਆਲਿਟੀ।
ਲਹੂ ਵਾਲੀ ਵੈੜ ਆ, ਫਿਰ ਫੈਟ ਫੂਟ ਵੀ ਚੰਗੀ ਹੋਊ ਜੀ, ਹਨਾ ਸੂਬੇ।
ਮੈਂ ਨਾ ਵੀਰ ਇਹਨੇ ਵੱਛੀ ਨੇ ਬਿਲਕੁਲ ਜ਼ਿਆਦਾ ਫੈਂਟ ਹੋਣੀ, ਦੁੱਧ ਵੀ 14-15 ਕਿਲੋ ਚਵਾ ਦੇਣਾ ਇਹਨੇ।
ਹਾਂ, ਉਹ ਰਾਜੀ ਆ, ਬਾਕੀ ਦੁੱਧ ਚਲੋ ਵੀਰਾਂ ਦੇ ਪਾਈਦਾ ਜੀ।
ਨਹੀਂ ਆਟਾ ਖੁੱਲਾ ਖੁੱਲਾ ਉੱਥੇ ਪਾਈਆਂ ਲੜੀ ਜਾਂਦੀਆਂ ਇੱਕ ਦੂਜੇ।
ਉਹ ਇਦਾਂ ਹੀ ਕਰਦੀਆਂ ਮਤਲਬ।
ਇਹ ਵੱਖੋ ਵੱਖ ਜਗ੍ਹਾ ਤੋਂ ਆਉਂਦੀਆਂ ਕੋਈ ਇਹ ਚੱਲ ਪੈਂਦਾ।
ਤਾਂ ਵੀਰੇ ਕਿਵੇਂ ਇਹ ਦਿਨ ਦਸ ਲੈ ਜੂ, ਹਨਾ?
ਇਹ ਦਿਨ ਦਸ ਲੈ ਜਾਣੇ ਵੀਰ ਜੀ ਨੇ।
ਠੀਕ ਆ ਜੀ। ਸੋਹਣੀ ਵੈੜ ਆ, ਰਾਜੀ ਰੂਜੀ ਆ। ਤਾਂ ਪਹਿਲਾ ਸੂਆ ਵੀਰਿਓ, ਥਣ ਬੜਾ ਪਿਆਰਾ ਲੱਗਿਆ।
ਬਹੁਤ ਜ਼ਿਆਦਾ ਠੰਡੀ ਠੰਡੀ ਬੜੀ ਬਹੁਤ, ਇੱਧਰ ਦੇਖੋ।
ਠੀਕ ਠੀਕ ਹੈ ਜੀ। ਮੁੱਲ ਵੀਰੇ ਇਹਦਾ?
ਕੁਲਜਿੰਦਰ ਵੀਰ, ਇਹ ਮਹਿੰਦਰ ਕੋ ਮਿਲਣੇ ਭਾਅ ਜਾਇਜ਼
ਇਹ ਤਾਂ ਇੱਥੋਂ ਰੂਪੂ ਵਾਲੀ ਹਨਾ?
ਤੇ ਦਈਏ ਜਾਇਜ਼ ਹੀ ਆਪਾਂ।
ਹਾਂਜੀ।
ਦੇ ਦਈਏ 50 ਦੀ।
ਦੋ ਛੱਡੀਏ, 48,000 ਦੀ।
45,000 ਦੀ।
45,000 ਦੀ?
ਕਰਾਉਣਾ ਕੋਈ ਮਾਣ ਹੋਰ?
ਨਹੀਂ, ਜਾਇਜ਼ ਆ ਵੀਰੇ।
42 ਦੀ ਹਾਂ ਨਾ ਹੀ ਕੁਲਜਿੰਦਰ ਵੀਰ।
ਕਿਆ ਬਾਤ ਹੈ ਜੀ, ਜਾਇਜ਼ ਰੇਟ ਆ।
ਇੱਥੋਂ ਮਿਲਣੀ ਆ ਜੋ।
ਤਾਂ ਤਿੰਨ ਪਸ਼ੂ ਇਹ ਆ ਗਏ, ਬਾਹਰ ਜਰਸੀ ਹਨਾ ਕੋਲੇ, ਉਹ ਵੀ ਵਿਖਾ ਦਈਏ।
ਹਾਂਜੀ ਹਾਂਜੀ, ਵਿਖਾ ਦਈਏ ਪਹਿਲਾਂ ਉਹ ਵਿਖਾ ਦਈਏ, ਗਾਂ ਵਿਖਾ ਦਈਏ।
ਤਾਂ ਇਹ ਹੁਣ ਹਾਂ ਨਾ ਕਿੰਨੇ ਦੀ ਹੋ ਗਈ?
ਇਹ 42 ਦੀ।
42 ਦੀ। ਤੇ ਮਹੀਂ ਬਾਰੇ ਦੱਸਦੀ ਹਨਾ ਵੀਰੇ, ਜੇ ਕੋਈ ਜੋੜਾ ਪਾਲੂਗਾ ਮਾਨ ਤਾਂ ਕਰ ਦਿਓ।
ਨਹੀਂ ਕੁਲਜਿੰਦਰ ਵੀਰ, ਬਹੁਤ ਜ਼ਿਆਦਾ ਚੰਗੀ ਆ, ਗੱਭਣ ਆ ਮਹੀਂ।
ਖੋਲੋ ਇਹਨੂੰ, ਕੱਢ ਲਿਓ ਬਾਹਰ ਹਨਾ।
ਪਰਾਂ।
ਕਿੰਨੇ ਕੁ ਦਿਨ ਲੈ ਜੂ ਜੀ ਇਹ?
ਇਹ ਲੈ ਜਾਊ ਕੁਲਜਿੰਦਰ ਵੀਰ ਦਿਨ 10 ਲੈ ਜਾਊਗੀ ਮਈ ਇਹਦੇ।
ਆ ਦਿਨ 10 ਲੈ ਜੂ ਹਨਾ।
ਹਾਂਜੀ।
ਤਾਂ ਵੇਖੋ ਵੀਰੋ, ਦਿਨ 10 ਬਾਕੀ ਨੇ ਮੈਂ ਇਹਦੇ ਸੂਣ ਚ।
ਓਏ, ਬਹੁਤ ਜ਼ਿਆਦਾ ਚੰਗੀ ਕੁਲਜਿੰਦਰ ਵੀਰ।
ਚੰਗੀ ਮੈਂ ਥਾਂ ਤੁਹਾਨੂੰ ਵਧੀਆ ਲੱਗਿਆ।
ਇਹ ਇੱਕ ਦੂਜਾ ਸੂਆ ਸੂਣੀ ਆ।
ਆ ਦੂਜਾ ਸੂਆ।
ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਸਾਫ ਆ ਜੀ।
ਹੈ ਕਿ ਨਹੀਂ? ਮੈਂ ਤਾਂ ਥੱਲਾ ਥੱਲਾ ਬਹੁਤ ਜ਼ਿਆਦਾ ਚੰਗਾ। ਤੇ ਮੈਂ ਨਾ ਭਾ ਦੇਣਾ ਇਹ ਉੜਦੀਆਂ ਵਾਲਾ।
ਹਾਂਜੀ,
ਇਹ ਮਹਿੰਦਰ ਕੋ ਮਿਲਣੀ ਆ।
ਕੀ ਬਾਤ ਹੈ। ਦਿਨ 10 ਲੈ ਜੂ, ਪਰ ਮਹਿੰਦਰ ਮਹਿੰਦਰ ਕਰਾਤੀ ਵੀਰ ਨੇ ਰੇਟ ਵਾਲੀ ਤਾਂ ਜਾਇਜ਼ ਉੜਦੀਆਂ ਵਾਲੇ।
ਮੈਂ ਨਾ ਬਿਲਕੁਲ ਜਾਇਜ਼। ਉੜਦੀਆਂ ਵਾਲੇ ਵੀਰ, ਉੜਦੀਆਂ ਵਾਲੇ। ਇਹ ਪਹਿਲੇ ਪਹਿਲੇ ਫੋਨ ਤੇ ਜਾਣੀਆਂ ਵੀਰ ਜੀ।
ਵੀਰੇ ਇਹ ਕਿੰਨੇ ਦੀ ਜਾਣ ਦੇਣੀ ਆਪਾਂ?
ਇਹ ਇੱਥੇ ਕਰਦੀ ਇਹਦਾ ਰੇਟ ਬਿਲਕੁਲ ਜਾਇਜ਼ ਦੇ ਦਈਏ 70 ਦੀ,
ਹਾਂ, ਕਰ ਦੋ, ਕਰ ਦੋ ਉਹਦਾ। ਹਾਂਜੀ, ਹੋਰ ਜਾਣ ਦੀ
65 ਦੀ।
ਦੋ ਛੱਡੀਏ 63,000 ਦੀ।
ਹਾਂ ਨਹੀਂ, 62 ਦੀ ਮਿਲਣੀ ਹੈ ਮਹਿੰਦਰ ਕੋ।
1000 ਹੋਰ ਜਾਣ ਦੋ, 61।
60 ਦੀ ਪੂਰੇ ਦੀ ਹੋ ਗਈ, ਹੁਣ ਕੋਈ ਵੀਰ ਛੋਟ ਹੋਣੀ 100 ਰੁਪਿਆ, 100 ਰੁਪਿਆ ਛੋਟ ਹੋਣੀ ਜੋ।
ਨਹੀਂ, ਜੈ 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 60,000 ਦੀ ਹੈ ਨਾ। ਠੀਕ ਆ ਜੀ।
60,000 ਦੀ ਹਾਂ ਨਾ ਹੀ ਹੋ ਗਈ, ਇਹ ਮਹਿੰਦਰ ਕੋ ਮਿਲਣੀ ਆ।
ਇੱਥੋਂ ਹੀ ਤਾਂ ਰੇਟ ਵੇਖੋ ਵੀਰਿਓ, ਸਾਰਾ ਸਿਆਲ ਕੋਈ ਵੀਰਾ ਚੋਗੇ ਭਾਵੇਂ ਵੇਚ ਲਿਆ ਹਨਾ। ਹੁਣ 60,000 ਦੀ।
ਮੈਂ ਜਿੱਦਾਂ ਮਰਜ਼ੀ ਇਹ ਫੰਡਰ ਹੀ ਵਿਕਣੀ ਵੀਰ ਜੀ 50,000 ਦੀ।
ਨਹੀਂ ਠੀਕ ਹੈ, ਮੰਨਣ ਯੋਗ ਹੈ ਵੀਰੇ ਰੇਟ ਜਾ।
ਇਹ ਫੰਡਰ ਹੀ ਵਿਕਣੀ 50,000 ਦੀ।
ਆਹੋ ਚਲੋ ਕੋਈ ਪਰ ਕੋਈ ਵੀਰਾ ਲੈ ਜੇ ਹਨਾ, ਤਾਂ ਦੋ ਚਾਰ ਸੂਏ ਚੋਗੇ ਫਿਰ ਵੀਰਾ ਕੋਈ ਵੇਚੇ।
ਹਾਂਜੀ ਹਾਂਜੀ।
ਹੁਣ ਹਾਂ ਨਾ 60,000 ਦੀ।
ਮੈਂ ਕਿਹਾ ਇੱਕ ਵੈੜ ਚੈੱਕ ਕਰਨੀ ਸੀ ਘਰ, ਗੱਬਲ ਤੋਂ ਦੂਰੀ ਲੈਂਦੀ ਸੀ।
ਤਾਂ ਵੇਖੋ ਵੀਰੋ ਰੇਟ 60 45 45 ਵਾਲੇ ਭਾਅ ਆ ਵੇੜਾਂ ਦੇ ਵੀ। ਫੋਨ ਤੁਸੀਂ ਲਾਇਓ ਵੀਰ ਨੂੰ ਜ਼ਰੂਰ। ਰੇਟ ਜਾਇਜ਼ ਆ ਵੀਰ ਦਾ, ਪਤਲੇ ਚੰਮ ਦੀ ਮੈਂ ਆ। ਠੀਕ ਆ ਜੀ, ਠੀਕ ਆ। ਤਿੰਨ ਪਸ਼ੂ ਇਹ ਆ ਗਏ, ਤਾਂ
ਇੱਕ ਸੂਈ ਆ ਗਈ ਬਾਹਰ, ਉਹ ਖਾਈਏ ਪੰਜ।
ਬਾਹਰੋਂ ਵਿਖਾ ਦਈਏ ਹਨਾ। ਅੱਛਾ, ਤਾਂ ਵੇਖੋ ਵੀਰੇ, ਚੈੱਕ ਕਰ ਲਿਓ, ਜਰਸੀ ਵੈੜ ਆ ਗਈ ਵੀਰੇ ਕੋਲੇ।
ਇੱਧਰਲੀ ਸਾਈਡ
ਸੂਆ ਕਿੰਨਵਾਂ ਵੀਰੇ?
ਸੂਆ ਵੀਰ ਜੀ ਇਹਦਾ ਪਹਿਲਾ ਆ ਗਿਆ ਜੋ ਵੱਛੀ ਦਾ, ਪਹਿਲਾ ਸੂਆ ਆ ਗਿਆ ਜੋ, ਮਗਰ ਵੱਛੀ ਬਹੁਤ ਜ਼ਿਆਦਾ ਚੰਗੀ, ਪਿਓਰ ਜਰਸੀ।
ਪਹਿਲਾ। ਮਗਰ ਵੱਛੀ।
ਕੁਆਲਿਟੀ ਵੇਖੋ ਵੱਛੀ ਦੀ,
ਖੋਲੋ ਵੀਰ ਜੀ ਇਹਨੂੰ ਵੈੜ ਨੂੰ। ਤਾਂ ਵੇਖੋ ਵੀਰੇ, ਪਹਿਲਾ ਸੂਆ ਵੈੜ ਆ, ਸੋਹਣੀ ਵੈੜ ਆ, ਥਣ ਥੁਣ ਚੰਗਾ ਲੱਗਿਆ, ਫਾੜੀਦਾਰ ਲੇਵਾ।
ਬਹੁਤ ਜ਼ਿਆਦਾ ਚੰਗੀ ਆ। ਮੈਂ ਨਾ ਇਹਦੇ ਕੋਲ ਵੀਰ ਜੀ ਦੁੱਧ ਹੈਗਾ 11 ਕਿਲੋ, ਆਪਾਂ 10 ਕਿਲੋ ਵੀਰ ਭਰਾ ਨੂੰ ਚੋ ਕੇ ਦੇਣਾ ਕਿਨੂੰ।
ਕਿੰਨੀਆਂ ਧਾਰਾਂ ਇਹਦੇ ਥੱਲੇ ਵੀਰ? ਅੱਛਾ ਜੀ,
ਜੇ ਗਰੰਟੀ ਤੇ ਮੰਗਾਉਣਾ ਤਾਂ ਵੀ ਕਹਿੰਦੇ 10 ਕਿਲੋ ਗਰੰਟੀ ਹੋਊਗੀ।
ਠੀਕ ਆ, 10 ਕਿਲੋ।
ਹਾਂਜੀ ਹਾਂਜੀ। ਵੇ ਵੱਛੀ ਦੀ ਬੂਥੀ ਵਿਖਾਓ, ਪਿਓਰ ਜਰਸੀ, ਮੈਂ ਨਾ ਮੋਟਾ ਮੋਟਾ ਡੋਲਾ ਵਾ ਤੇ ਹੈ ਕਿ ਨਹੀਂ ਕੁਆਲਿਟੀ।
ਐ ਮੋਟੀ ਮੋਟੀ ਅੱਖਾਂ, ਨਿਗਾ ਨਿਗਾ ਕਰਨਾ। ਨਹੀਂ ਸੋਹਣੀ ਵੈੜ ਹੈ।
ਤੋਰ ਦਈਏ ਫੇਰ ਇੱਕ ਵਾਰੀ ਆਣੂ ਪਰਾਂ ਨੂੰ।
ਤੋਰੋ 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 ਵੀਰ, ਤੋਰੋ। ਆ ਵੱਛੀ ਆ ਗਈ ਵੀਰੇ ਮਗਰ ਚੰਗੇ ਸੀਮਨ ਦੀ।
ਮੈਂ ਨਾ ਵੱਛੀ ਬਹੁਤ ਜ਼ਿਆਦਾ ਚੰਗੀ ਤੋਹਫਾ ਹੀ ਆ।
ਤੋਰੋ ਤੋਰੋ, ਜਾਣ ਦੋ। ਇਹਦਾ ਮੁੱਲ?
ਕੁਲਜਿੰਦਰ ਵੀਰ ਜਾਇਜ਼ ਹੀ ਹੋਣੀ ਆ, ਇੱਥੇ ਮਿਲਣੀਆਂ ਮਹਿੰਦਰ ਕੋ ਮਿਲਣੀਆਂ।
ਹਾਂਜੀ, ਬਿਲਕੁਲ ਬਿਲਕੁਲ। ਕਿੰਨੇ ਦੀ ਵੀਰੇ?
ਦੇ ਦਈਏ 45 ਦੀ,
ਦੋ ਛੱਡੀਏ 43,000 ਦੀ।
43 ਦੀ। ਇਹ ਮਹਿੰਦਰ ਕੋ ਨਹੀਂ ਇਹ ਭਾਅ ਮਿਲਣੀ,
ਹਾਂ, ਕਿਆ ਬਾਤ।
ਜਾਇਜ਼ ਕਰਨੀ ਹੋਰ ਆਪਾਂ।
ਹਾਂਜੀ,
ਕੋਈ ਭੈਣ ਭਰਾ ਖੁਸ਼ ਹੋਵੇ ਫੋਨ ਕਰੇ ਵੀ ਕੋਈ ਡੰਗਰ ਲਿਆ ਕੇ ਕੋ।
ਬਿਲਕੁਲ।
40,000 ਦੀ ਹਾਂ ਨਾ ਹੀ।
ਕੀ ਬਾਤ ਹੈ ਜੀ, ਵੇਖੋ ਵੀਰੋ।
ਕੋਈ ਕਰਾਉਣਾ ਮਾਨਤਾਨ ਹੋਰ ਤੇ ਕਰਾਓ ਤੁਸੀਂ।
ਨਹੀਂ ਜਾਇਜ਼, 1000 ਛੱਡ ਦੇ ਕੋਈ ਨਾ ਵੀਰੇ 40 ਤੋਂ ਫਿਰ।
ਹਾਂ ਨਾ ਹੀ ਵੀ 38,000 ਦੀ ਦੇਣੀ ਆ।
ਕੀ ਬਾਤ ਹੈ, ਫੋਨ ਲਾ ਲਿਓ ਵੀਰਿਓ, ਆ ਮਹਿੰਦਰ ਦਾ ਰੇਟ ਹੋਰ ਕਰ ਲੂ ਜਾਇਜ਼, ਹਨਾ ਜੀ? ਤਾਂ ਆ ਵਸ਼ੀ ਜੀ ਮਗਰ, ਬਿਲਕੁਲ ਨਹੀਂ ਜਾਇਜ਼ ਆ ਜੀ, ਹੁਣ ਤਾਂ ਤੋਂ ਪਰੇ ਵੀ ਠੀਕ ਹੈ ਜੀ।
ਮੈਂ ਨਾ ਵੀਰ ਜੀ ਕੋਈ ਗੱਲ ਹੀ ਨਹੀਂ, ਬਿਲਕੁਲ ਜਾਇਜ਼ ਰੇਟ ਹੋਣਗੇ।
ਇਹ ਹੁਣ 38,000 ਦੀ
ਮੈਂ ਨਾ ਵੀਰ ਜੀ ਉੜਦੀਆਂ ਵਾਲੇ ਭਾਅ ਪਾਦੇ ਆ।
ਜਾਇਜ਼ ਆ। ਤਾਂ ਵੇਖੋ ਵੀਰੋ, ਵੀਰੇ ਕੋਲੇ ਚਾਰ ਪਸ਼ੂ ਆ, ਤਿੰਨ ਵੈੜਾਂ ਹੀ, ਇੱਕ ਮੈਂ ਆ, ਤਾਂ ਰੇਟ ਜਾਇਜ਼ ਆ। ਫੋਨ ਤੁਸੀਂ ਵੀਰ ਨੂੰ ਲਾ ਲਿਓ। ਤਾਂ ਬਾਕੀ ਵੀਡੀਓ ਜਿੰਨਾ ਵੀਰਾਂ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਉਹ ਵੀ ਕਰਿਓ ਜੀ।
ਵੱਛੀ ਦੀ ਕੁਆਲਿਟੀ ਵਿਖਾ Kuljinder ਵੀਰ ਇੱਧਰ। ਦੋ ਆ, ਇੱਕ ਨਹੀਂ ਆ, ਦੋ ਦੇਣੀਆਂ ਹੈ ਕਿ ਨਹੀਂ ਕੁਆਲਿਟੀ?
ਦੋ ਵੈੜਾਂ 38,000 ਚ ਦੋ ਹੀ ਆ, ਬਿਲਕੁਲ ਜੀ। ਤਾਂ ਸੋਹਣੀ ਵੈੜ ਆ ਵੀਰੋ, ਫੋਨ ਬਾਕੀ ਤੁਸੀਂ ਵੀਰ ਨੂੰ ਲਾਉਣਾ। ਤਾਂ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ। ਤਾਂ ਬਾਕੀ ਰੇਟ ਵੀਰ ਦੇ ਜਾਇਜ਼ ਆ। ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲਣੀ, ਪਿੰਡ ਦੱਸੀ ਆਪਣਾ।
ਐਡਰੈਸ ਵੀਰ ਜੀ ਪਿੰਡ ਹੈਗਾ ਜੀ ਆਪਣਾ ਚੋਗਾਵਾਂ ਰੂਪ ਵਾਲੀ, ਤੇ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਆਪਣੇ ਨੂੰ ਇੱਥੋਂ 1.5 ਕਿਲੋਮੀਟਰ ਜੋ।
ਹਾਂਜੀ, ਠੀਕ ਆ, ਕੱਥੂ ਨੰਗਲ ਨਾਲ ਪੈ ਗਿਆ ਹੈ ਨਾ ਜੀ?
ਹਾਂਜੀ, ਕੱਥਾ ਨੰਗਲ ਦੇ ਨਾਲ ਹੀ ਮੇਨ ਆਪਣਾ ਟੂਲ ਪਲਾਜ਼ਾ ਵਾ।
ਠੀਕ ਹੈ ਜੀ, ਟੋਲ ਪਲਾਜ਼ਾ ਲਾਗੇ ਆ ਗਿਆ।
ਹਾਂਜੀ ਹਾਂਜੀ, ਕਿਉਂਕਿ ਬਈ ਕਈ ਵੀਰ ਭੈਣ ਭਰਾਵਾਂ ਨੂੰ ਭੁਲੇਖਾ ਬੜਾ ਪੈਂਦਾ ਵਾ, ਤੇ ਉਹ ਫਿਰ ਮੇਨ ਦੱਸ ਦਈਦਾ ਵੀ ਵੀਰ ਜੀ ਟੂਲ ਪਲਾਜ਼ੇ ਲਾਗੇ ਆ।
ਠੀਕ ਹੈ, ਹਾਂਜੀ ਹਾਂਜੀ, ਬਿਲਕੁਲ।
ਹਾਂਜੀ, ਫੋਨ ਨੰਬਰ ਵੀਰ ਜੀ 7526933088।
ਫੋਨ ਨੰਬਰ ਵੀਰੇ? ਠੀਕ ਹੈ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।